ਚਲੋ ਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਨਵੇਂ ਬਲੌਗ 'ਚ। ਤੇ ਇੱਕ ਆਪਣੇ ਕੋਲ ਟਰੈਕਟਰ ਸੀਗਾ ਜੀ ਚਾਰ ਸੌ ਪਝੱਤਰ। ਕੱਲ ਪਰਸੋਂ ਵੀ ਇਹਦੀ ਆਪਾਂ ਨੇ ਜਦੋਂ ਖੇਤਾਂ 'ਚੋਂ ਗੰਨਾ ਕੱਢਿਆ ਤੇ ਜਦ ਵੀ ਵੀਡੀਓ ਪਾਈ ਸੀ। ਤੇ ਟਰੈਕਟਰ ਬਾਈ ਆਪਾਂ ਨੇ ਜੋ ਵੀ ਸੀਗਾ ਟਰੈਕਟਰ ਦਾ ਮਾਡਲ ਸਾਰਾ ਕੁਝ ਦੱਸਿਆ ਸੀ, ਛਿਆਨਵੇਂ ਮਾਡਲ ਸੀ ਇਹ। ਤੇ ਟਰੈਕਟਰ ਪੂਰਾ ਸ਼ੌਕੀਨ ਤਾ ਜੀ, ਵਧੀਆ ਬੰਦਿਆਂ ਕੋਲੋਂ ਟਰੈਕਟਰ ਆਇਆ ਵਾ ਤਾ, ਟਾਇਰ ਟੂਰ ਨਵੇਂ ਜੀ, ਐਂਪ ਸਿਸਟਮ ਜੋ ਵੀ ਸਾਰਾ ਕੁਝ ਨਾਲ ਲੱਗਿਆ ਵਾ ਤਾ ਜੀ। ਤੇ ਬਾਈ ਨੇ ਆਪਣੇ ਕੋਲ ਆਏ ਵੀ ਨੇ ਅੱਜ ਟਰੈਕਟਰ ਲੈਣ। ਤੇ ਬਾਈ ਨੇ ਹੈ ਤਾਂ ਵੈਸੇ ਦੂਰ ਦੇ ਜੰਮੂ ਤੇ, ਜਿਹੜੇ ਵੀਰ ਨੇ ਟਰੈਕਟਰ ਦੇਖਿਆ ਸੀ ਵੀਡੀਓ 'ਚ ਪਸੰਦ ਕਰਿਆ ਸੀ, ਉਹ ਮੁੰਡਾ ਸੀਗਾ ਜੰਮੂ ਤੇ ਉਰੇ ਉਹਨਾਂ ਦੇ ਰਿਸ਼ਤੇਦਾਰ ਨੇ, ਨਾਲ ਫਾਦਰ ਸਾਹਿਬ ਵੀ ਆਏ ਹੋਏ ਨੇ, ਟਰੈਕਟਰ ਉਹਨਾਂ ਨੇ ਲਿਆ। ਤੇ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਾਉਂਦੇ ਤੁਹਾਡੀ ਜੀ। ਹੋਰ ਜੀ ਕਿਆ ਹਾਲ ਹੈ ਜੀ?
ਠੀਕ ਹੈ ਵੀਰ।
ਸਲਾਮ ਵਾਲੇਕੁਮ।
ਵਾਲੇਕੁਮ।
ਮੈਂ ਵੀ ਬਾਹਰ ਰਹਿ ਕੇ ਆਇਆ ਜੀ, ਮੈਂ ਪਹਿਲਾਂ ਚਾਰ ਪੰਜ ਸਾਲ ਉੱਥੇ ਅਰਬ 'ਚ ਰਹਿ ਕੇ ਆਇਆ।
ਹੂੰ।
ਉੱਥੇ ਸਾਡੇ ਨਾਲ ਬਹੁਤ ਪਾਕਿਸਤਾਨੀ ਵੀਰ ਇੱਧਰ ਕਸ਼ਮੀਰ ਏਰੀਏ ਦੇ ਬਹੁਤ ਸੀਗੇ ਜੀ। ਤੇ ਹੋਰ ਠੀਕ ਹੈ ਜੀ?
ਵਧੀਆ ਜੀ, ਵਧੀਆ।
ਟਰੈਕਟਰ ਤੁਹਾਡੇ ਬੇਟੇ ਨੇ ਦੇਖਿਆ ਤਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਕੀ ਨਾਮ ਹੈ ਜੀ ਬੇਟੇ ਦਾ?
ਬਨੀਆਮੀਨ।
ਠੀਕ ਹੈ ਜੀ। ਤੇ ਬਾਈ ਨੇ ਬਾਈ ਵੀਡੀਓ 'ਚ ਦੇਖਿਆ ਤਾ ਟਰੈਕਟਰ, ਇੱਕ ਦਿਨ ਪਹਿਲਾਂ ਵੀ ਆ ਕੇ ਥੋੜ੍ਹੇ ਦਿਨ ਪਹਿਲਾਂ ਟਰੈਕਟਰ ਦੇਖ ਗਏ ਸੀਗੇ। ਚਲੋ ਉੱਦਣ ਫਿਰ ਜਾ ਕੇ ਸਲਾਹ ਮਸ਼ਵਰਾ ਕਰਿਆ ਹੋਣਾ। ਠੀਕ ਹੈ ਜੀ, ਅੱਜ ਫਿਰ ਦੁਬਾਰਾ ਆਏ ਆ ਟਰੈਕਟਰ ਲੈਣ। ਬਾਕੀ ਠੀਕ ਆ ਟਰੈਕਟਰ ਜੀ?
ਠੀਕ ਹੈ ਜੀ।
ਠੀਕ ਹੈ।
ਟਰੈਕਟਰ ਠੀਕ ਆ।
ਬਾਕੀ ਬਾਈ ਉਹਨਾਂ ਨੂੰ ਪੂਰੀ ਤਸੱਲੀ ਦਿੱਤੀ ਆ ਵੀ ਭਾਈ ਕੋਈ ਚੱਕਰ ਨਹੀਂ, ਦੋ ਚਾਰ ਦਿਨ 'ਚ ਕੋਈ ਗੱਲਬਾਤ ਹੋਈ ਤਾਂ ਆਪਾਂ ਬੈਠੇ ਆ। ਟਰੈਕਟਰ ਵਧੀਆ ਬੰਦਿਆਂ ਕੋਲੋਂ ਆਇਆ ਵਾ ਜੀ। ਠੀਕ ਹੈ, ਜੋ ਹੈਗਾ ਚਲੋ ਤੁਹਾਡੇ ਸਾਹਮਣੇ ਆ।
ਅੱਛਾ।
ਤੁਸੀਂ ਵੀ ਟਰੈਕਟਰ ਚਲਾਉਂਦੇ ਆ, ਤੁਹਾਨੂੰ ਪਤਾ ਹੀ ਹੈ ਜੀ, ਤੁਸੀਂ ਤਾਂ ਹੁਣ ਟਰੈਕਟਰ ਵਰਤਦੇ ਹੀ ਆ।
ਚੱਲ ਵਧੀਆ ਆਪਾਂ ਹੂੰ ਆਪ ਚੱਲ ਆਪਣੇ ਕੋਲ ਵੀ ਵਧੀਆ, ਆਪਾਂ ਵੀ ਘਰ ਵਾਸਤੇ ਲੈਣਾ, ਆਪਾਂ ਕਿਹੜਾ ਵੇਚਣ ਵਾਸਤੇ ਲਿਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਤੇ ਇਹ ਤੁਸੀਂ ਮਤਲਬ ਕਿ ਖੇਤੀ ਵਾਸਤੇ ਕਿ ਕਿੱਦਾਂ?
ਨਾ, ਘਰ ਪੱਠੇ ਪੁੱਠੇ ਲਿਆਂਦੇ।
ਪੱਠੇ ਇੱਕ ਡੇਢ ਕਿੱਲਾ ਖੇਤੀ ਵੀ ਹੈਗੀ ਬਸ।
ਅੱਛਾ, ਪੱਠਿਆਂ ਵਾਸਤੇ, ਠੀਕ ਹੈ ਜੀ। ਜਾਣੀ ਕਿ ਠੀਕ ਹੈ ਜੀ, ਜਾਣੀ ਕਿ ਆਪਾਂ ਗੁੱਜਰ ਬਰਾਦਰੀ ਚੋਂ ਹੀ ਹੈ ਜੀ।
ਹਾਂਜੀ।
ਠੀਕ ਹੈ ਜੀ। ਵਾਹ ਵਾਹ ਵਾਹ, ਫਿਰ ਤਾਂ ਪੱਠਿਆਂ ਦੀ ਕੰਮ ਆ, ਇੱਦਾਂ ਪਰਾਲੀ ਲਿਆਂਦੀ ਹੈ ਨਾ ਜੀ।
ਪੱਠਿਆਂ ਦਾ। ਹਾਂ।
ਨਾ ਟਰੈਕਟਰ ਫਿਰ ਜੰਮੂ ਲੈ ਕੇ ਆਣਾ ਕਿੱਥੇ ਜੀ ਇਹ?
ਇਹ ਤਾਂ ਉਰੇ ਰਹੂ ਮਾਛੀਵਾੜੇ।
ਅੱਛਾ, ਮਾਛੀਵਾੜੇ ਰਹੂਗਾ ਜੀ।
ਜੰਮੂ ਵੀ ਜ਼ਿਆਦਾ, ਉੱਥੇ ਖੇਤੀ ਆਪਣੀ ਤਿੰਨ
ਉੱਥੇ ਵੀ ਜਾ।
ਅੱਛਾ ਅੱਛਾ, ਜੰਮੂ ਖੇਤੀ ਹੈ ਜੀ।
ਚਾਰ ਕਿੱਲੇ ਦੀ ਖੇਤੀ।
ਠੀਕ ਹੈ ਜੀ। ਜੰਮੂ ਵਿੱਚ ਤਾਂ ਆਪਣੇ ਬਹੁਤ ਮੁਸਲਮਾਨ ਭਾਈ ਨਾ ਜੀ।
ਹਾਂਜੀ ਹਾਂਜੀ।
ਹਾਂਜੀ।
ਉੱਥੇ
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਚਲੋ ਠੀਕ ਹੈ ਜੀ, ਤੁਹਾਡਾ ਧੰਨਵਾਦ ਬਹੁਤ ਬਹੁਤ,
ਠੀਕ ਹੈ।
ਠੀਕ ਆ ਵੀਰੇ,
ਤੇ ਅੱਗੇ ਨੂੰ ਵੀ ਸੇਵਾ ਦਾ ਮੌਕਾ ਦਿਓ।
ਕੋਈ ਗੱਲ ਨਹੀਂ।
ਹਾਂਜੀ ਹਾਂ, ਠੀਕ ਹੈ ਜੀ। ਲਓ ਰੱਬ ਦਾ ਨਾਮ, ਮਾਰੋ ਸਲਫ ਮਾੜੀ ਜੀ ਫਿਰ। ਤੇ ਬਾਕੀ ਬਾਈ ਟਰੈਕਟਰ ਸਾਰੇ ਪੱਖ ਤੋਂ ਵਧੀਆ ਸੀ, ਟਾਇਰ ਟੂਰ ਵੀ ਟਰੈਕਟਰ ਦੇ ਵਧੀਆ ਸੀਗੇ। ਛਿਆਨਵੇਂ ਮਾਡਲ। ਲੈ ਜੀ, ਆਵਾਜ਼ ਸੁਣੋ ਟਰੈਕਟਰ ਦੀ, ਪੂਰੀ ਘੈਂਟ ਆ। ਤੇ ਬਾਕੀ ਚਲੋ ਬਾਈ ਹਰੇਕ ਜਿੰਨਾ ਵੀ ਪੁਰਾਣਾ ਟਰੈਕਟਰ ਅਸਲ 'ਚ ਚਲਾ ਕੇ ਬਾਕੀ ਪਤਾ ਲੱਗਦਾ ਚੀਜ਼ ਦਾ। ਮਰਾਲ ਮਰੂੜ ਦੇਖੋ ਟਰੈਕਟਰ ਦੇ ਬਹੁਤ ਸੋਹਣੇ ਪਏ ਆ ਬਾਈ, ਪਿੱਛੋਂ ਟਰੈਕਟਰ ਬਹੁਤ ਸੋਹਣਾ ਜੀ। ਠੀਕ ਹੈ ਜੀ। ਲੈ ਜੀ, ਕਿਸੇ ਪਾਸੇ ਤੇ ਮਰਾਲ ਨੂੰ ਟਾਂਕਾ ਤੱਕ ਵੀ ਨਹੀਂ ਹੈਗਾ ਬਾਈ ਮਰਾਲਾਂ ਦੇ। ਠੀਕ ਹੈ ਜੀ। ਬਾਕੀ ਚਲੋ ਬਾਈਆਂ ਨੇ ਲਿਆ, ਬਾਈਆਂ ਨੂੰ ਵਾਧਾ ਕਰੇ। ਸਿਸਟਮ ਵੀ ਬੜਾ ਲੱਗਿਆ ਵਾ ਨਾਲ ਟਰੈਕਟਰ। ਐਲ ਪ੍ਰੈਸ਼ਰ ਦਿਖਾਈ ਬਾਈ, ਐਲ ਪ੍ਰੈਸ਼ਰ ਚੈੱਕ ਕਰੋ ਟਰੈਕਟਰ ਦਾ।
ਬਾਕੀ ਜਿਹੜੀ ਬਾਈ ਇਹਦੇ ਪਿੱਛੇ ਤੋਂ ਆਵਾਜ਼ ਬੂਝ ਭੋਰਾ ਨਹੀਂ ਸੀ ਟਰੈਕਟਰ ਦੇ, ਜਮਾਂ ਹੀ ਸਾਇਲੈਂਟ ਟਰੈਕਟਰ ਸੀਗਾ। ਬੈਟਰੀ ਬੂਟਰੀ ਵਗੈਰਾ ਸਾਰਾ ਕੁਝ ਓਕੇ ਹੈ ਟਰੈਕਟਰ ਦਾ। ਲੋ ਜੀ ਬਾਈ, ਕਰਤਾ ਜੀ ਚਾਰ ਸੌ ਪਝੱਤਰ ਅਲਵਿਦਾ ਅੱਜ। ਲੈ ਜੀ, ਓਕੇ ਬਾਈ, ਓਕੇ। ਬਾਈ ਇਹਨਾਂ ਨੂੰ ਕਹਿ ਕੇ ਦਿੱਤਾ ਵੀ ਟਰੈਕਟਰ ਤੁਸੀਂ ਯਾਦ ਰੱਖੋਗੇ ਲੈ ਕੇ। ਠੀਕ ਹੈ ਜੀ, ਲੈ ਜੀ, ਓਕੇ ਵੀਰੇ, ਓਕੇ। ਕਰਤਾ ਜੀ ਅਲਵਿਦਾ ਅੱਜ ਚਾਰ ਸੌ ਪਝੱਤਰ। ਕੁੱਤੀ ਢਿੱਲੀ ਆ ਥੋੜੀ ਜੀ, ਫੀਮੇਲ ਜਰਮਨ ਸ਼ਾਫਟ।
ਕਿਹੜਾ ਪਿੰਡ ਕਿਹੜਾ ਹੈ?
ਠੀਕ ਹੈ ਜੀ। ਇਹਨੂੰ ਬਾਈ ਕਿਹੜੀ ਖਤਰਨਾਕ ਬਿਮਾਰੀ ਹੈ ਕੁੱਤਿਆਂ 'ਚ ਬਹੁਤ, ਪਾਰਵੋ, ਉਹ ਹੋਈ ਵੀ ਆ।
ਤੁਸੀਂ ਜਾਂ ਤਾਂ ਮਾੜੀ ਮੈਨੂੰ ਬੜੀ ਵੀਡੀਓ ਬਣਾ ਕੇ ਭੇਜ ਦਿਓ ਡੌਗ ਦੀ, ਫਿਰ ਮੈਂ ਤੁਹਾਨੂੰ ਦੋ ਮੈਡੀਸਨ ਲਿਖ ਦਿੰਦਾ, ਜਾਂ ਤਾਂ ਉਰੇ ਲੈ ਜਾਓ
ਤੇ ਅੱਜ ਦੂਆ ਤੀਆ ਦਿਨ ਇਹਦੇ ਡ੍ਰਿਪ ਲੱਗ ਰਹੀ ਹੈ। ਕੁੱਤੀ ਬਾਈ ਆਪਾਂ ਨੇ ਕਿਸੇ ਤੋਂ ਲਈ ਸੀਗੀ, ਇਹ ਕੁੱਤੀ ਪਹਿਲਾਂ ਹੀ ਬਿਮਾਰ ਸੀਗੀ। ਠੀਕ ਹੈ ਜੀ, ਆਪਾਂ ਬਾਹਰ ਲੈ ਕੇ ਹੀ ਆਏ ਹਾਂ ਅਗਲੇ ਤੋਂ ਵੀ ਭਾਈ ਚਲੋ ਜੇ ਹੋ ਸਕਦੀ ਕੇਅਰ ਇਹਨੂੰ ਤਾਂ ਬਚਾ ਲਈਏ।
ਹਾਂਜੀ ਹਾਂਜੀ,
ਕੁੱਤੀ ਬਹੁਤ ਸੋਹਣੀ ਹੈ ਬਾਈ, ਪਿਓਰ ਐ, ਜੱਤਲ ਹੈ। ਤੇ ਅੱਜ ਦੂਆ ਤੀਆ ਦਿਨ ਇਹਦਾ ਬਾਈ, ਐਂਟੀਬਾਇਓਟਿਕ ਲੱਗ ਰਹੀਆਂ ਇਹਦੇ, ਗਲੂਕੋਜ਼ ਪਹਿਲਾਂ ਥੋੜ੍ਹਾ ਜਿਹਾ ਲੱਗਿਆ ਸੌ ਗ੍ਰਾਮ, ਸੌ ਗ੍ਰਾਮ ਆਹ ਗਲੂਕੋਜ਼ ਲੱਗ ਰਿਹਾ।
ਸ਼ਾਈਨਿੰਗ ਆ ਜਾਣੀ ਆ ਕੋਟ ਦੀ। ਮਿਲ ਜੂਗੀ ਇਹ, ਲੈ ਕੇ ਜਾਣੀ। ਹਾਂਜੀ ਹਾਂਜੀ, ਮਿਲ ਜੂਗੀ।
ਤੇ ਮੁੰਡਾ ਡਾਕਟਰ ਆਪਣਾ ਮਿੱਤਰ ਆ ਬਾਈ ਜੱਸ।
ਠੀਕ ਹੈ।
ਠੀਕ ਹੈ ਜੀ। ਹੋਰ ਜੱਸ ਵੀਰੇ ਕਿਆ ਹਾਲ ਹੈ?
ਵਧੀਆ ਵੀਰੇ, ਵਧੀਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਕੁੱਤੀ ਥੋੜ੍ਹੀ ਜਿਹੀ ਹੋ ਗਈ ਅੱਗੇ ਨਾਲੋਂ ਬਾਈ, ਥੋੜ੍ਹੀ ਜਿਹੀ ਐਕਟਿਵ ਕੱਲ੍ਹ ਨਾਲੋਂ।
ਜੱਗੂ, ਐਦਾਂ ਹੈ ਵੀਰ, ਜਿਹੜੀ ਇਹ ਬਿਮਾਰੀ ਹੁੰਦੀ ਹੈ ਨਾ ਪਾਰਵੋ ਦੀ, ਇਹਦਾ ਟਰੀਟਮੈਂਟ ਵੈਸੇ ਜੇ ਅਸੀਂ ਆਪਣੇ ਕੰਨੀ ਤੇ ਦੇਖੀਏ ਨਾ, ਤਾਂ ਪੰਜ ਤੋਂ ਛੇ ਦਿਨ ਦਾ ਟਰੀਟਮੈਂਟ ਹੁੰਦਾ ਹੈ।
ਹਾਂਜੀ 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 ਹਾਂਜੀ, ਪੰਜ ਤੋਂ ਛੇ ਦਿਨ ਦਾ। ਠੀਕ ਆ,
ਛੇ ਦਿਨ ਦਾ, ਬਾਕੀ ਡੌਗ ਦੀ ਇਮਿਊਨਿਟੀ ਪਰ ਹੁੰਦਾ ਹੈ।
ਠੀਕ ਆ,
ਜੇ ਮੰਨ ਲਓ ਇਹਦੀ ਇਮਿਊਨਿਟੀ ਬਿਲਕੁਲ ਡਾਊਨ ਹੋਈ ਵੀ ਹੈ ਨਾ, ਤਾਂ ਤਾਂ ਤੂੰ ਸਮਝ ਲੈ ਵੀ ਇਹਦੇ ਪੰਜ ਪਰਸੈਂਟ ਚਾਂਸ ਹੁੰਦੇ ਆ ਬਚਣ ਦੇ।
ਹਾਂ, ਬਚਣ ਦੇ। ਠੀਕ ਆ,
ਔਰ ਜੇ ਇਹਦੀ ਏਜ ਮੰਨ ਲਾ ਤਿੰਨ ਕੁ ਮਹੀਨੇ ਦੀ ਹੁੰਦੀ ਜਾਂ ਦੋ ਮਹੀਨੇ ਦੀ ਹੁੰਦੀ, ਤਾਂ ਇਹ ਖਤਮ ਦੀ ਸਮਝ ਲਾ, ਕਿਉਂਕਿ ਹੁਣ ਇਹਦੇ ਅੰਦਰ ਇਮਿਊਨਿਟੀ ਹੈਗੀ ਆ।
ਫਿਰ ਚਲੇ ਗਿਆ ਖਤਮ ਦੇ। ਠੀਕ ਆ, ਥੋੜ੍ਹੀ ਏਜ ਹੈਗੀ ਆ,
ਇੱਕ ਟਰੀਟਮੈਂਟ ਟਾਈਮ ਟੂ ਟਾਈਮ ਤਾਂ ਮਤਲਬ ਮੈਨੂੰ ਬੁਲਾ ਕੇ ਇਹਨੂੰ ਦਵਾ ਲਿਆ, ਜਿਹਦੇ ਕਰਕੇ ਇਹਦੀ ਇਮਿਊਨਿਟੀ ਨਹੀਂ ਖਤਮ ਹੋਈ।
ਬਿਲਕੁਲ। ਠੀਕ ਆ। ਜਸ ਵੀਰੇ, ਇਹ ਜਾਣੀ ਕਿ ਮੇਰੇ ਕੋਲ ਜਿੱਦਣ ਮੇਰੇ ਕੋਲ ਆਈ ਆ ਚੌਥੇ, ਤੈਨੂੰ ਉੱਦਣੇ ਫੋਨ ਕਰਤਾ ਵੀ ਜੱਸ ਕੁੱਤੀ ਠੀਕ ਨਹੀਂ ਹੈਗੀ।
ਇਹ ਮਤਲਬ ਹੂੰ ਹੂੰ ਹੂੰ
ਉਹਨਾਂ ਨੇ ਸਿਰਫ ਐਂ ਕਿਹਾ, ਕਹਿੰਦੇ ਕੁੱਤੀ ਨੂੰ ਥੋੜ੍ਹੀ ਠੰਡ ਲੱਗੀ ਹੋਈ ਆ, ਵੀ ਕੁੱਤੀ ਨੇ ਕੁਝ ਖਾਧਾ ਨਹੀਂ।
ਨਹੀਂ ਨਹੀਂ, ਪਤਾ ਵੀਰ, ਜੇ ਠੰਡ ਲੱਗੀ ਹੋਵੇ ਤਾਂ ਕੁੱਤੀ ਖਾਣਾ ਪੀਣਾ ਨਹੀਂ ਛੱਡਦੀ ਹੁੰਦੀ, ਕਿਉਂਕਿ ਇਹਦੇ ਅੰਦਰ ਨਾ ਛਾਲੇ ਹੋ ਗਏ, ਛਾਲੇ ਕਾਰਨ ਇਹ ਨਾ ਸਮਝ ਲੈ ਵੀ ਖਾਣਾ ਪੀਣਾ ਬੰਦ ਕਰ ਗਈ।
ਹਾਂ, ਠੀਕ ਹੈ ਗੱਲ, ਬੰਦ ਕਰ ਗਈ, ਸਹੀ ਆ।
ਹੁਣ ਜਿੱਦਣ ਆਪਾਂ ਨੇ ਕੱਲ ਗਲੂਕੋਜ਼ ਲਾਇਆ ਹੈ, ਲਾਣੇ ਤੇ ਬਾਅਦ ਹੀ ਪਤਾ ਲੱਗਿਆ ਵੀ ਪਾਰਵੋ ਆ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਪਹਿਲਾਂ ਤਾਂ ਨਹੀਂ ਤੈਨੂੰ ਪਤਾ, ਮੈਂ ਜੱਜਮੈਂਟ ਹੀ ਨਹੀਂ ਤੀ ਹੁੰਦੀ।
ਨਹੀਂ ਨਹੀਂ, ਪਹਿਲਾਂ ਪਤਾ ਨਹੀਂ ਲੱਗਿਆ, ਪਹਿਲਾਂ ਆਪਾਂ ਨੂੰ ਆਏ ਉਹਦਾ ਵੀ
ਆਪਾਂ ਨੂੰ ਇਹੀ ਕਹਿੰਦੇ ਤੇ ਵੀ ਚੱਲ ਠੰਡ ਲੱਗੀ ਹੋਈ, ਆਪਾਂ ਇੰਜੈਕਸ਼ਨ ਦੇ ਦਿੰਦੇ ਆ ਨਾ, ਹਾਂ, ਟੈਂਪਰੇਚਰ ਕਰਕੇ।
ਵੀ ਟੈਂਪਰੇਚਰ ਡਾਊਨ। ਹਾਂ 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 ਹਾਂ,
ਕਿਉਂਕਿ ਇਹ ਪਾਰਵੋ ਦੀ ਬਿਮਾਰੀ ਦਾ ਟਰੀਟਮੈਂਟ ਵੀਰੇ ਪੰਜ ਦਿਨ ਦਾ ਹੁੰਦਾ, ਪਰ ਇਹਦੀ ਇਮਿਊਨਿਟੀ ਹੈਗੀ ਆ, ਇਹ ਬਚ ਜੂਗੀ।
ਠੀਕ ਹੈ ਵੀਰੇ,
ਮਤਲਬ ਕੱਲ ਦਾ ਦਿਨ ਤੂੰ ਹੋਰ ਲਵਾ ਲਾ, ਪਰਸੋਂ ਦੇਖੀ ਕਿਵੇਂ ਭੱਜੀ ਫਿਰਦੀ।
ਪਰਸੋਂ ਨੂੰ ਓਕੇ ਹੋ ਜੂਗੀ। ਠੀਕ ਹੈ ਵੀਰੇ, ਹਾਂ ਠੀਕ ਹੈ ਵੀਰੇ।
ਠੀਕ ਹੈ।
ਜੈਸੇ ਇਹ 'ਚ ਮੈਂ ਹੋਰ ਵੀ ਦੇਖਿਆ ਵਾਲ ਵੀ ਬਹੁਤ ਝੜਦੇ ਨੇ ਵੀਰੇ।
ਵਾਲ ਤਾਂ ਬਾਈ ਸਕਿਨ ਪੋਲੀ ਹੋ ਕਰ ਦਿੰਦੀ ਆ, ਕਿਉਂਕਿ ਜਾਨ ਨਿਕਲ ਜਾਂਦੀ ਹੈ ਨਾ ਡੌਗ ਦੀ ਅੰਦਰੋਂ, ਉਹਦੇ ਕਰਕੇ ਵਾਲ ਤਾਂ ਝੜਨੇ ਹੀ ਝੜਨੇ ਆ।
ਅੱਛਾ, ਠੀਕ ਆ, ਠੀਕ ਆ, ਹਾਂ ਬਿਲਕੁਲ ਬਿਲਕੁਲ ਵੀਰੇ।
ਤੂੰ ਐ ਖਿੱਚੂਗਾ ਨਾ ਫੜ ਕੇ, ਲੈ ਲੈ।
ਹਾਂ ਹਾਂ ਹਾਂ, ਆ ਉਹ ਉਹੀ ਦੇ ਹੋ ਸਕਦੀ ਹੈ, ਬਿਲਕੁਲ ਬਿਲਕੁਲ।
ਹੁਣ ਇਹਨੂੰ ਇਹ ਵੀ ਹੈ ਨਾ, ਸਕਿਨ ਦੀ ਵੀ ਪ੍ਰੋਬਲਮ ਹੋ ਸਕਦੀ ਹੈ ਫੰਗਸ ਦੀ, ਕਿਉਂਕਿ ਉਹਦਾ ਹੁਣ ਕਟਿੰਗ ਕਰਕੇ ਪਤਾ ਲੱਗੂਗਾ ਨਾ, ਇਦਾਂ ਤਾਂ ਵਾਲਾਂ ਦੀ ਜੱਜਮੈਂਟ ਹੀ ਨਹੀਂ ਹੋਣੀ।
ਕਟਿੰਗ ਕਰਕੇ ਪਤਾ ਲੱਗਣਾ। ਠੀਕ ਆ।
ਤੇ ਜੱਸ ਵੀਰੇ, ਕਿੱਥੇ ਆਪਣੀ ਸ਼ਾਪ? ਰੋਪੜੇ ਆ?
ਰੋਪੜ ਬਾਈ, ਮਲਹੋਤਰਾ ਕਲੋਨੀ ਦੇ ਵਿੱਚ ਆ, ਡਾਕਟਰ ਪ੍ਰਦੀਪ ਬੈਟ ਦੇ ਨਾਲ ਆਪਣਾ ਕੰਮ।
ਠੀਕ ਆ। ਤੇ ਬਾਕੀ ਬਾਈ ਜੱਸ ਬਾਈ ਦਾ ਨਾ ਆਪਾਂ ਨੇ ਮਤਲਬ ਕਿ YouTube ਤੇ Instagram ਤੇ ਪੇਜ ਬਣਾਉਣਾ। ਆਪਣਾ ਮਿੱਤਰ ਆ ਬਹੁਤ, ਅਸੀਂ ਪਹਿਲਾਂ ਇਕੱਠੇ ਕੰਮ ਵੀ ਕਰਿਆ ਤੇ ਉਹਦੇ ਬਾਅਦ ਚ ਅਸੀਂ ਖਿੜ ਗਏ, ਮੈਂ ਬਾਹਰ ਨੂੰ ਚਲੇ ਗਿਆ, ਇਹ ਫਿਰ ਇੱਧਰ ਪੈ ਗਿਆ ਇਸ ਲਾਈਨ ਦੇ ਵਿੱਚ।
ਹੂੰ
ਤੇ ਬਾਈ ਨੂੰ ਬਾਈ ਹੋ ਗਏ ਚਾਰ ਪੰਜ ਸਾਲ, ਸੱਤ ਸਾਲ ਹੋ ਗਏ।
ਸੱਤ ਸਾਲ ਹੋ ਗਏ ਵੀਰੇ, ਸੱਤ ਸਾਲ ਹੋ ਗਏ ਮੈਨੂੰ।
ਠੀਕ ਹੈ ਜੀ। ਤੇ ਜਾਣੀ ਕਿ ਵਧੀਆ ਬਾਈ, ਜਾਣੀ ਕਿ ਪਹਿਲਾਂ ਵੀ ਇੱਕ ਵਾਰ ਡੌਗ ਢਿੱਲਾ ਸੀ, ਜਦ ਵੀ ਬਾਈ ਨੂੰ ਫੋਨ ਕਰਿਆ ਉਹਨੂੰ ਵੀ ਉਹਦਾ ਦੂਏ ਦਿਨੇ ਫਰਕ ਪੈ ਗਿਆ ਸੀ। ਤੇ ਉਹਦੇ ਬਾਅਦ ਚ ਹੁਣ ਬਾਈ ਇਹ ਵੀ ਆਪਾਂ ਨੇ ਜੱਸ ਵੀਰੇ ਲੈਣੀ ਨਹੀਂ ਸੀਗੀ, ਬਾ ਕੁੱਤੇ ਦੀ ਹਾਲਤ ਦੇਖ ਕੇ ਲਿਆ ਇਹਨੂੰ ਘਰਾਂ ਵੀ
ਚੱਲ ਕੋਈ ਨਹੀਂ, ਜੇ ਉਹਨਾਂ ਕੋਲ ਹੁੰਦੀ ਉਹਨਾਂ ਦਾ ਮਾਰ ਵੀ ਦੇਣੀ ਦੀ ਹੋ ਸਕਦਾ ਤਾ ਬਾਈ ਯਾਰ, ਠੀਕ ਹੈ ਕਿ ਨਹੀਂ?
ਕੰਮ ਹੋ ਗਿਆ ਤਾਂ ਵੀਰੇ, ਹੋ ਗਿਆ ਤਾਂ ਜੱਸ ਵੀਰੇ।
ਕਿਉਂਕਿ ਐਦਾਂ ਹੈ ਨਾ, ਉਹਨਾਂ ਨੇ ਕਹੀ ਜਾਣਾ ਠੰਡ ਲੱਗੀ ਵੀ, ਠੰਡ ਲੱਗੀ ਵੀ, ਤਾਂ ਨਹੀਂ ਖਾ ਰਹੀ, ਠੀਕ ਹੈ ਕਿ ਨਹੀਂ?
ਤੇ ਬਾਕੀ ਠੀਕ ਹੈ ਜੀ, ਠੀਕ ਹੈ।
ਹੁਣ ਖਬਰੇ ਉਹਨਾਂ ਨੇ ਬੁਲਾਉਣਾ ਤਾਂ ਡਾਕਟਰ ਪਤਾ ਨਹੀਂ ਬੁਲਾਉਣਾ ਤਾਂ ਹੁਣ ਤੈਂ ਤਾਂ ਯਾਰ ਆਪਣੀ ਨਹੀਂ ਤੇ ਪੂਰੀ ਕੇਅਰ ਕਰੀ ਹੈ, ਸਮਝ ਲੈ ਤੂੰ ਤਾਂ ਹੀ ਬਚਾ ਗਿਆ ਇੱਕ ਤਰ੍ਹਾਂ ਦੀ ਉਹਨੂੰ।
ਨਾ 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 ਸਹੀ ਹੈ ਗੱਲ ਬਾਈ। ਨਾ ਨਾ ਠੀਕ ਹੈ, ਬਿਲਕੁਲ ਬਿਲਕੁਲ। ਬਾਕੀ ਬਾਈ ਆਪਾਂ ਆਪਣੇ ਪੇਜ ਤੇ ਜੱਸ ਵੀਰ ਦਾ ਜਿੱਦਾਂ ਵੀ ਪੇਜ ਆ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਵਾਂਗੇ ਤੇ ਵੀਡੀਓ ਵਗੈਰਾ ਕਰੂੰਗੇ ਸ਼ੇਅਰ। ਜਿੰਨੇ ਵੀ ਆਪਣੇ ਨਾਲ ਵੀਰ ਇੰਸਟਾਗ੍ਰਾਮ ਤੇ YouTube ਤੇ ਆਪਣੇ ਜਿੰਨੇ ਵੀ ਦੇਖਣ ਵਾਲੇ ਆ, ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਬਾਈ ਦੇ ਚੈਨਲ ਨੂੰ ਜ਼ਰੂਰ ਸਪੋਰਟ ਕਰਿਓ। ਠੀਕ ਹੈ ਜੀ, ਸਿਰਫ ਤੁਹਾਨੂੰ ਨੌਲੇਜ ਦੀਆਂ ਵੀਡੀਓ ਮਿਲੂਗੀਆਂ ਜਿੰਨੇ ਵੀ ਵੀਰ ਪੈਟ ਲਵਰ ਹੈ। ਠੀਕ ਹੈ ਜੀ, ਹੋਰ ਕੋਈ ਐਕਸਟਰਾ ਵੀਡੀਓ ਤੁਹਾਨੂੰ ਕੋਈ ਲੱਲਾ ਪੱਪਾ ਕੁਝ ਨਹੀਂ ਮਿਲੂਗਾ। ਠੀਕ ਹੈ ਜੱਸ ਵੀਰੇ, ਠੀਕ ਹੈ।
ਓਨਲੀ ਡੌਗ ਵੀਰੇ। ਹੂੰ ਟ੍ਰੀਟਮੈਂਟ ਹੋ ਗਿਆ, ਗਰੂਮਿੰਗ ਦੀ ਵੀ ਦਿਖਾਵਾਂਗੇ ਬਾਈਆਂ ਨੂੰ ਵੀ ਗਰੂਮਿੰਗ ਕਿੱਦਾਂ ਹੁੰਦੀ ਹੈ, ਕਿਉਂਕਿ ਉਹ ਤਾਂ ਫਿਰ
ਤੇ ਠੀਕ ਹੈ ਜੀ, ਗਿੱਧਾ ਹੁੰਦੀ ਹੈ। ਠੀਕ ਹੈ। ਬਾਕੀ ਜਿੱਦਾਂ ਤੁਹਾਡਾ ਕੁੱਤਾ ਉੱਦਾਂ ਵੀ ਕੁੱਤੇ ਢਿੱਲਾ ਮੱਸਾ ਹੈ, ਤੁਸੀਂ ਬਾਈ ਨੂੰ ਫੋਨ ਕਰਕੇ ਰਾਏ ਲੈ ਸਕਦੇ ਆ।
ਹੂੰ ਬਿਲਕੁਲ ਬਾਈ।
ਠੀਕ ਹੈ, ਜੇ ਅਦਰਵਾਈਜ਼ ਬਾਈ ਫੋਨ ਨਹੀਂ ਚੱਕਦਾ ਤਾਂ ਬਾਈ ਨਾਲ ਤੁਸੀਂ WhatsApp ਤੇ ਵੀ ਉਹ ਕਰ ਸਕਦੇ ਆ। ਠੀਕ ਹੈ, ਕਿਉਂਕਿ ਤੁਹਾਨੂੰ ਪਤਾ ਬਾਈ ਘਰਾਂ ਜਾਣਾ ਹੁੰਦਾ ਡੌਗ ਦੇ ਕਿਤੇ ਗਲੂਕੋਜ਼ ਕਿਤੇ ਕੁਛ ਔਖਾ ਕੰਮ, ਜੱਸ ਵੀਰੇ ਬਹੁਤ ਔਖਾ ਕੰਮ।
ਹੁਣ ਜੱਗੂ ਵੀਰੇ ਦੇਖ, ਇੱਕ ਤੇਰਾ ਹੋ ਗਿਆ, ਹੁਣ ਆ ਦੋ ਫੋਨ ਵੱਜ ਰਹੇ ਆ, ਮੈਂ ਫੋਨ ਚੱਕ ਨਹੀਂ ਰਿਹਾ ਹੈਗਾ ਬੰਦਿਆਂ ਦਾ।
ਹਾਂ ਹਾਂ ਅੱਛਾ ਠੀਕ। ਨਾ ਮੈਂ ਦੇਖ ਰਿਹਾ ਫੋਨ ਬਹੁਤ,
ਮੈਂ ਤਾਂ ਨਹੀਂ ਚੱਕ ਰਿਹਾ ਹੈਗਾ ਕਿਉਂਕਿ ਤੂੰ ਆਪਣਾ ਖਾ ਦਾ ਪਹਿਲਾਂ ਤੂੰ ਆ, ਠੀਕ ਹੈ ਕਿ ਨਹੀਂ?
ਨਾ ਮੈਂ ਦੇਖ ਰਿਹਾ ਫੋਨ ਬਹੁਤ ਆ ਰਹੇ ਆ ਬਾਈ।
ਹੁਣ ਫੋਨ ਵੱਜੀ ਜਾਂਦਾ ਯਾਰ ਹੁਣ।
ਬਿਲਕੁਲ ਬਿਲਕੁਲ। ਤੇ ਬਾਕੀ ਬਾਈ ਦਵਾਈਆਂ ਤਾਂ ਬਹੁਤ ਲੱਗੀਆਂ, ਮੈਨੂੰ ਤਾਂ ਆਪ ਨਹੀਂ ਪਤਾ ਹੈਗਾ। ਆਹ ਦੇਖੋ ਇੱਧਰ ਇੱਧਰ ਝੋਲਾ ਭਰਿਆ ਪਿਆ, ਠੀਕ ਹੈ, ਇਹਦੇ ਵਿੱਚ ਤਿੰਨ ਚਾਰ ਉੱਧਰ ਲੱਗੀਆਂ ਹੋਈਆਂ, ਗਲੂਕੋਸ ਲੱਗ ਗਿਆ ਬਾਈ।
ਲੈ ਵੀਰੇ, ਹੋ ਗਿਆ ਤੇਰਾ ਫਿਨਿਸ਼।
ਤੇ ਠੀਕ ਹੈ ਜੱਸ ਵੀਰੇ, ਓਕੇ।
ਠੀਕ ਹੈ, ਓਕੇ ਬਾਈ, ਧੰਨਵਾਦ, thank you sir.